ਬਾਈ ਜੀ, Mana dairy farm ਤੇ ਸਾਰੇ ਹੀ ਭੈਣ ਭਰਾਵਾਂ ਦਾ welcome. ਤੇ ਬਾਈ ਦੀ ਲੱਗੇ ਵੀਡੀਓ ਬਣਾਉਣ। ਬਹੁਤ ਸੋਹਣੇ ਪਸ਼ੂ ਬਾਈ ਲੈ ਕੇ ਆਇਆ, ਵਧੀਆ ਮੱਝਾਂ, ਵਧੀਆ ਝੋਟੀਆਂ ਬਾਈ ਕੋਲ। ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਜੀ। ਸਭ ਵਧੀਆ, ਠੀਕ ਠਾਕ ਜੀ, ਠੀਕ ਠਾਕ, ਠੀਕ ਠਾਕ।
ਠੀਕ ਠਾਕ ਜੇ?
ਜਿੰਨੇ Mana dairy farm ਦੇ ਭੈਣ ਭਰਾ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ, ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਚੈਨਲ ਨੂੰ।
ਹਾਂਜੀ ਹਾਂਜੀ ਹਾਂਜੀ,
ਤੇ ਬਹੁਤ ਹੀ ਵਧੀਆ ਵੀਰ ਜੀ ਅੱਜ ਮਾਲ ਆਂਦਾ ਆ, ਲੋਹੀ ਝੋਟੀ ਵੀ ਆ ਤੇ ਨੀਲੀ ਬੂਰੀ ਵੀ, ਤੇ ਮਾਲ ਰੋਜ਼ ਹੀ ਵਧੀਆ ਤੋਂ ਵਧੀਆ ਆਉਂਦਿਆ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ।
ਇੱਕ ਦਿਨ ਛੱਡ ਕੇ ਵੀਡੀਓ ਆਉਂਦੀ ਆ ਤੇ ਮਾਲ ਭਾੜਾ ਆਉਂਦਿਆ ਬਿਲਕੁਲ ਜਾਇਜ਼।
ਚਲੋ ਵਧੀਆ ਬਾਈ ਜੀ, ਖਿੱਚਿਆ ਰੱਖੋ ਕੰਮ ਨੂੰ।
ਹਾਂਜੀ ਹਾਂਜੀ ਹਾਂਜੀ
ਤੁਹਾਨੂੰ ਵੀਰ ਜੀ ਬਹੁਤ ਕਿਰਪਾ ਮਹਾਰਾਜ ਜੀ।
ਹੋਰ ਸੁਣਾਓ ਬਾਬਾ, ਠੀਕ ਠਾਕ? ਹੋਰ ਢਿੰਗ ਬਾਈ, ਹੋਰ ਵੀਰ ਜੀ?
ਤੁਹਾਨੂੰ ਕੱਲ ਆਖਿਆ ਪੰਜ ਮਈਆਂ ਲਈਆਂ ਤੇ ਪੰਜਾਂ ਮਈਆਂ ਫਿਰ ਵੀਡੀਓ ਆ ਗਈ ਜੇ।
ਸਹੀ ਗੱਲ ਬਾਈ, ਸਹੀ ਗੱਲ, ਬਿਲਕੁਲ ਸਹੀ ਗੱਲ ਜੀ।
ਲਾਸਟ ਲੱਗੇ ਹੋਣੇ ਸਾਹਿਬ। ਹਾਂਜੀ।
ਹਾਂਜੀ ਪੰਜ ਪੰਜ ਛੇ ਛੇ ਵਧੀਆ ਤੁਰੀਆਂ ਆਉਂਦੀਆਂ, ਦੋ ਵਿੱਚੋਂ ਚਲ ਗਈਆਂ ਆ, ਸੱਤ ਵੀ ਹੋ ਜਾਂਦੀਆਂ ਕਿਸੇ ਵੇਲੇ, ਤੇ ਇਦਾਂ ਹੀ ਪੰਜ ਪੰਜ ਛੇ ਛੇ ਵਧੀਆ।
ਠੀਕ ਜੀ, ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ।
ਬਾਕੀ ਲਾਈਕ ਕਮੈਂਟ ਸ਼ੇਅਰ ਜਿੰਨੇ ਭੈਣ ਭਰਾ ਕਰਦੇ ਆ ਚੈਨਲ ਨੂੰ ਤੇ ਨਾਲ ਰਹਿੰਦੇ ਆ, ਜਿੰਨੇ ਭੈਣ ਭਰਾ ਜਿੰਨੇ ਜੁੜੇ ਆ ਚੈਨਲ ਨਾਲ, ਸਾਰਿਆਂ ਦਿਲੋਂ ਧੰਨਵਾਦ ਕਰਦੇ ਜਿਹੜੇ ਚੈਨਲ ਨੂੰ ਗਾਂਹ ਤੋਂ ਗਾਂਹ ਸ਼ੇਅਰ ਕਰਦੇ ਆ, ਲਾਈਕ ਕਮੈਂਟ ਸ਼ੇਅਰ ਕਰਦੇ ਜਿਹੜੇ ਵੱਧ ਤੋਂ ਵੱਧ।
ਤੁਸੀਂ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਆ ਕਰੋ। ਹਾਂਜੀ, ਠੀਕ ਠੀਕ ਜੀ। ਹਾਂਜੀ, ਸਹੀ, ਬਿਲਕੁਲ ਸਹੀ ਗੱਲ ਬਾਈ, ਬਿਲਕੁਲ ਸਹੀ ਗੱਲ।
ਹਾਂਜੀ, ਜਿਹੜੇ ਸਬਸਕ੍ਰਾਈਬ ਵਧਾਉਂਦੇ ਆ, ਪਿਆਰ ਕਰਦੇ ਚੈਨਲ ਨੂੰ ਦਿੰਦੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਹਾਂਜੀ, ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ ਬਾਈ ਜੀ।
ਤੇ ਬਹੁਤ ਚੰਗਾ ਮਾਲ ਹੈ, ਕੱਲੀ ਕੱਲੀ ਝੋਟੀ ਦੱਸਦੇ ਡਿਟੇਲ।
ਚਲੋ ਠੀਕ ਜੀ, ਠੀਕ ਹੈ ਬਾਈ ਜੀ।
ਇਹ ਝੋਟੀ ਵੀਰ ਜੀ ਸੂਣ ਵਾਲੀ ਆ, ਦਿਨ ਲੈ ਜੂਗੀ 2-4।
ਹਾਂਜੀ, 2-4 ਦਿਨ ਖੜੂਗੀ। ਤੇ ਝੋਟੀ ਵੇਖੋ,
ਦੂਜਾ ਸੂਆ ਆ, ਇੱਕ ਰੰਗ ਕਾਲੀ ਮੱਠੀ ਝੋਟੀ,
ਮੋਰਾ
ਮੋਹਰਾ ਝੋਟੀ ਪੂਰੀ ਗੁੰਦੀ ਰਾਜੀ, ਬੰਬ ਝੋਟੀ।
2-3 ਦਿਨ ਲੈ ਜੂ, ਬਿਲਕੁਲ ਤਿਆਰ ਆ, ਪਰ ਚੌਰਸ ਚੱਡਾ ਥੱਬਾ ਹੀ ਲਾਇਆ ਥੱਲੇ
ਠੀਕ ਹੈ ਬਾਈ ਜੀ, ਤੋਰ ਖਿੱਚੋ।
ਆ, ਪੂਰੀ ਕੁਆਲਿਟੀ ਵਾਲੀ।
ਠੀਕ ਹੈ ਜੀ। ਐ ਬੰਬ ਝੋਟੀ ਕਾਲੀ ਸ਼ਾਹ,
ਜੀ ਵੀਰ ਜੀ ਬ੍ਰੈਂਡਰ
ਠੰਡੀ ਸੂਈ,
ਵਧੀਆ
ਮੋਰਾ।
ਠੰਡੀ ਪੂਰੀ। ਪਹਿਲੇ ਨਹੀਂ 12-13 ਕਿਲੋ ਨੇ ਤੇ ਦੁੱਧ
ਠੰਡੀ। ਖਿਲਾਰੋ ਬਾਈ ਜੀ।
ਸਿੰਘ ਵਿਖਾਓ, ਦੂਜਾ ਸੂਆ, ਸਿੰਗੇ ਸੰਗੇ
ਚਵਾਇਆ ਝੋਟੀ ਦਾ ਵੀਰ।
ਲਓ ਜੀ, ਪਹਿਲਾਂ
ਵਿਖਾਓ।
ਦੂਜਾ
ਸਿੰਘ ਵਿਖਾ ਦਿੰਦੇ।
ਦੂਜਾ ਸੂਆ ਬਲੂਨ ਝੋਟੀ, ਦੂਜਾ ਸੂਆ ਜੀ।
ਸੂਆ ਪਿਓਰ,
ਵੇਖੋ ਜੀ,
ਐ ਠੰਡੀ ਧੀਰੀ ਆ, ਬਹੁਤ ਜ਼ਿਆਦਾ ਠੰਡੀ ਆ, ਗੱਲ ਹੀ ਕਰਨ ਵਾਲੀ ਨਹੀਂ ਆ,
ਹਾਂਜੀ ਹਾਂਜੀ,
ਪੂਰੀ ਸਿਰਾ ਝੋਟੀ ਆ ਤੇ।
ਆ ਵੇਖੋ,
ਕੁਆਲਿਟੀ ਵਾਲੀ ਏਡੀ ਜ਼ਿਆਦਾ ਚੰਗੀ,
ਠੀਕ ਜੀ, ਚਲੋ ਵਧੀਆ ਜੀ।
ਦੂਜਾ ਸੂਆ ਆ।
ਖਿੱਚੋ ਬਾਈ ਜੀ। ਦੂਜਾ ਸੂਆ ਝੋਟੀ ਬਹੁਤ ਸੋਹਣੀ। ਤੇ ਦਿਨ ਕਿੰਨੇ ਕੁ ਬਾਈ ਖੜੂਗੀ?
ਬਹੁਤ ਜ਼ਿਆਦਾ ਜਗਾੜ ਜਗੂੜ ਥੱਲੇ ਲੱਗਾ ਵੀਰ। ਇਹ ਲੈ ਜੂਗੀ 2-3 ਦਿਨ, 2-3 ਦਿਨ ਖਾਣੇ ਆ, ਬਿਲਕੁਲ ਤਿਆਰ ਆ।
2-3 ਦਿਨ ਅਜੇ ਲੈ ਜਾਓ। ਠੀਕ ਜੀ,
ਪਰ ਚੌਥ ਚੱਡਾ ਆ, ਇੱਕੋ ਜਿਹਾ ਪੱਟਾਂ 'ਚ ਥੱਬੇ ਵਾਲਾ,
ਠੀਕ। ਤੇ ਫੜਾ ਪੁੱਛ ਮਾੜੀ ਜੀ,
ਬਹੁਤ ਜ਼ਿਆਦਾ ਕੁਆਲਿਟੀ
ਚੈੱਕ ਕਰਾ ਦਈਏ। ਵੇਖੋ ਲੇਵੇ ਦੀ ਕੁਆਲਿਟੀ ਕਰੋ ਚੈੱਕ, ਥਣਾਂ ਦੀ ਕੁਆਲਿਟੀ ਕਰੋ ਚੈੱਕ।
ਐਡਾ ਪੂਰਾ ਲੱਗਾ ਫਾੜੀ ਵਾਲਾ।
ਤੇ ਕੀ ਮੁੱਲ ਬਾਈ ਜੀ ਫਿਰ ਝੋਟੀ ਦਾ?
ਝੋਟੀ ਵੀ ਦੇਣ ਲੈਣੀ ਮੁੱਲ ਕਰਾਂਗੇ, ਮਈਆਂ ਦਾ ਮੁੱਲ ਕਰਾਂ ਛੋਟਾ ਛੋਟਾ ਤੇ ਆਪਣਾ ਰੇਟ ਦੇਣ ਲੈਣੀ ਆ।
ਹਾਂਜੀ ਹਾਂਜੀ,
ਜਿਹੜੀ ਗੱਲ ਹੈ ਮੁੱਲ ਨਹੀਂ ਕਰਨਾ, ਝੋਟੀ ਹਾਂ ਨਾ ਫੜਾ ਦੇਣੀ 95,000,
95 ਦੀ ਹਜ਼ਾਰ,
ਯਾਰ ਹੀ ਕਰਾਂਗੇ ਛੋੜ ਬਸ 94 ਦਾ ਜੀ।
94 ਦੀ ਹਾਂ ਨਾ ਹੋਣੀ ਆ ਜਿਹੜੀ,
94,000 ਦੀ ਝੋਟੀ, ਵੱਡੀ ਝੋਟੀ।
ਨਹੀਂ ਨਹੀਂ ਮੁੱਲ ਕਰਨੇ ਵੀ ਅੱਜ
ਤੇ 4-5 ਦਿਨ ਖਾਣੇ ਤਿਉਹਾਰ ਫਸੀ ਪਈ ਆ ਤੇ ਅਜੇ ਹੋਰ ਖੁੱਲ ਜਾਣੀ ਝੋਟੀ, ਬਹੁਤ ਸੋਹਣੀ।
ਯਾਰ ਯਾਰ
ਤੇ ਬਾਈ ਕਹਿੰਦਾ 94,000 ਦੀ,
ਬਹੁਤ ਚੰਗੀ ਝੋਟੀ ਆ, 94,000 ਦੀ ਹਾਂ ਨਾ ਦੇ ਦਾਂਗੇ।
ਨਹੀਂ ਨਹੀਂ,
94,000 ਦੀ ਹਾਂ ਨਾ। ਤੇ ਵਧੀਆ ਝੋਟੀ ਆ ਤੇ ਪੂਰੀ ਸੋਹਣੀ।
ਹਾਂਜੀ ਹਾਂਜੀ,
ਬਹੁਤ
ਚਲੋ ਜੀ,
ਅੱਜ ਨਿੱਕੇ ਨਿੱਕੇ ਮੁੱਲ ਕਰਨੇ ਵੀ।
ਜ਼ਿਆਦਾ ਗਾੜੀ ਆ ਗਈ ਵੀਰ ਜੀ ਲੋਹੀ, ਲੋਹੀ ਤੇ ਨੀਲੀ, ਨੀਲੀ ਤੇ ਨਾਲ ਲੋਹੀ ਤੇ
ਨਿੱਕੇ ਨਿੱਕੇ ਮੁੱਲ। ਲੋਈ, ਨੀਲੀ,
ਢਾਲੀ
ਨਾਲ ਢਾਲੀ।
ਟਾਲੀ।
ਸੱਜੀ ਢਾਲੀ ਵੀ ਜੀ ਬਹੁਤ ਘੱਟ ਲੱਭਦੀ
ਸੱਜਾ ਸੱਜਾ ਸਿੰਘ ਜੇ,
ਸੱਜੀ ਢਾਲੀ ਮਹੀਂ ਲੱਭਦੀ ਨਹੀਂ ਅਵਲ ਤੇ।
ਆ।
ਠੀਕ ਜੀ।
ਸੱਜੀ ਜਿਹੜੀ ਢਾਲੀ ਆ ਨਾ, ਇਹ ਤਾਂ
ਸੱਜਾ ਸਿੰਘ ਜੀ।
ਹਾਂਜੀ,
ਬਹੁਤ ਕਰਮਾਂ ਦੀ, ਕਰਮਾਂ ਦੇ ਜੀ ਨੂੰ ਮਿਲਣੀ ਆ, ਪਰ ਲੱਭਦੀ ਨਹੀਂ ਲੱਭਿਆ ਇਹ।
ਤੇ
ਇਹ ਬੰਦੇ ਦੀ
ਠੀਕ ਆ।
ਫੇਰ ਆਹ ਵੇਖੋ ਠੰਡੀ ਇੰਨੀ
ਡਿਮਾਂਡ ਇਹ ਵੀ ਲੈ ਸਾਨੂੰ ਲੱਭ ਕੇ ਦੋ।
ਠੰਡੀ ਤੇ ਸਿੰਘ ਸਿੰਘ ਇੱਕ ਸਿੰਘ ਨੀਵਾਂ, ਇੱਕ ਉੱਚਾ ਜੀ।
ਆਹ ਪੂਰੀ ਗੱਲ ਆ ਸਿਰਾਣਾ ਫਿਰ ਆਹ ਰਿਕਾਰਡ ਜੇ। ਠੀਕ
ਹਾਂਜੀ
ਆਵੇ।
ਤੇ ਜ਼ਬਾਨ ਜ਼ਬੂਨ ਤੇ ਗਾੜੀ ਆਖੂ ਵੇਖ ਲਓ, ਪੂਰੀ
ਹਾਂਜੀ ਹਾਂਜੀ, ਸਭ
ਤੇ ਆਖੋ ਤੇ
ਵਧੀਆ।
ਕੁਛ ਤੇ।
ਤੇ ਲੋਹੀ, ਲੋਹੀ ਝੋਟੀ।
ਆਂਦਾ ਵੀ ਮਹੀਂ ਨੂੰ ਪਹਿਲਣ ਝੋਟੀ ਨੇ 12 ਕਿਲੋ ਦੁੱਧ ਦਿੱਤਾ ਆ, ਆਂਦਾ ਵੀ ਤੁਰਨਾ ਔਖਾ ਹੋਣਾ ਝੋਟੀ।
ਹਾਂਜੀ,
ਆਹ ਵੇਖੋ ਝਾਲਰ ਝੁੱਲਰ ਕਿੱਥੇ ਲੱਗੀ ਝੋਟੀ ਦੀ
ਠੀਕ ਹੈ ਬਾਈ ਜੀ।
ਇਹ
ਪਛਾਣ ਯਾਰ।
ਅੱਛਾ, ਪੂਰੀ ਭਰਨੀ ਆ।
ਕੀ ਇਹਦੀ ਪੂਛ ਆ ਨਾ, ਇਹ ਜਮਾਂਦਰੂ ਹੀ ਇੰਨੀ ਆ, ਜਮਾਂਦਰੂ ਹੀ ਆ।
ਅੱਛਾ ਜੀ, ਮੰਤਰ ਪੁੱਛਣੀ ਆ।
ਇਹ ਸਿਆਣੇ ਆਂਦੇ ਆ ਵੀ ਇਹ ਪੂਛ ਖੁੱਚ ਦੇ ਲੈਣ ਲੱਗਾ ਕਿਸੇ ਨੂੰ ਪੁੱਛ।
ਠੀਕ ਹੈ ਬਾਈ ਜੀ। ਠੀਕ ਹੈ, ਫੇਰ ਬੋਲਿਓ, ਫੇਰ ਬੋਲਿਓ।
ਆਂਦੇ ਆ ਵੀ ਤੁਸੀਂ ਪੂਛ ਖੁੱਚਾਂ ਤੱਕ ਆਵੇ ਨਾ, ਇਹ ਲੈਣ ਲੱਗਾ ਕਿਸੇ ਨੂੰ ਪੁੱਛਣੀ ਚਾਹੀਦੀ, ਲੈ ਲੈਣੀ ਚਾਹੀਦੀ ਮਿੰਟ ਪਹਿਲਾਂ।
ਹਾਂ, ਠੀਕ ਹੈ
ਦੇਖੋ ਸਿੰਘ
ਹਾਂਜੀ ਹਾਂਜੀ।
ਬਾਈ ਜੀ, ਇਹ ਗੱਲ ਬਣੀ ਹੈ ਤੇ ਹੈਗੀ ਆ ਤੇ।
ਨਾ ਹਾਂ, ਅੱਖਾਂ ਬਿੱਲੀਆਂ।
ਕੱਟ ਵਿੰਗਾ ਵੇਖੋ ਜੀ।
ਠੀਕ ਜੀ, ਬਹੁਤ ਸੋਹਣੀ ਝੋਟੀ,
ਆਹ ਵੇ ਤੇ ਇਹ ਵੀਰ ਨਸਲ ਦੇ ਇੱਕ ਮਹੀਂ ਜੇ ਹੋਵੇ ਤੇ ਜੇ ਬੰਦੇ 'ਚ ਇੱਕ ਖੂਬੀ ਹੋਵੇ ਨਾ ਉਹ ਮਾਣ ਕਰਦਾ, ਪਰ ਸਾਰੀਆਂ ਖੂਬੀਆਂ ਮੈਂ ਜਿਹੜੀ ਗੱਲ।
ਖੂਬੀਆਂ ਸਾਰੀਆਂ ਖੂਬੀਆਂ ਪਰਮਾਤਮਾ ਨੇ ਬਖਸ਼ੀਆਂ।
ਤੇ ਥੱਲੇ ਲੇਵਾ ਲੂਆ ਵੇਖੋ, ਆਹ ਵੇ ਆਹ ਚੀਜ਼ ਲੇਵਾ ਜਿਹੜਾ ਲੱਗਾ ਨਾ, ਆਹ ਠੰਡੀ ਧੀਰੀ ਫਿਰ ਬੜੀ
ਠੀਕ ਹੈ ਜੀ, ਪੂਰੀ ਕਮਾਲ ਕੀਤੀ ਆ ਤੇ। ਠੀਕ ਹੈ,
ਬਹੁਤ ਹੀ ਜ਼ਿਆਦਾ ਥੱਬੇ ਲਾਏ ਜਿਹੜੇ। ਆਂਦਾ ਵੀ ਝੋਟੀ ਨੂੰ ਤੁਰਨਾ ਔਖਾ ਹੋਣਾ ਹੈ ਜਿਹੜੀ ਗੱਲ।
ਠੀਕ ਹੈ ਬਾਈ ਜੀ। ਲੋਹੀ ਝੋਟੀ ਆ ਗਈ ਅੱਜ ਨੀਲੀ ਦੇ ਵਿੱਚ।
ਇਹਨਾਂ ਮੁੱਲ ਕੋ ਕੋਣਾ ਨੂੰ
ਮੁੱਲ ਵੀਰ ਜੀ ਹਾਂ ਨਾ ਜੇ ਮੁੱਲ ਕਰਦੇ ਆ, ਝੋਟੀ ਪੂਰੀ ਤਿਆਰ ਕਰਕੇ ਵੇਚੀ ਝੋਟੀ ਸੀ 95,000 ਦੀ, ਪਰ ਹਾਂ ਨਾ ਦੇਣ ਲੈਣ 85 ਦੀ।
ਹਾਂਜੀ ਹਾਂਜੀ, 85 ਦੀ ਹਜ਼ਾਰ ਛੋੜ, 85,000 ਦੇ ਬਾਈ ਕਹਿੰਦੇ ਹਜ਼ਾਰ ਛੋੜ ਆ।
ਹਜ਼ਾਰ ਛੋਟ ਬਸ 84 ਦੇਣੀ।
ਤੇ ਆਹ ਵੇਖੋ ਯਾਰ, ਲੈਣ ਲੂਣ ਵਗੀਆਂ ਪੂਰੀਆਂ ਘੈਂਟ ਆ,
ਹਾਂ,
ਹਾਂ ਨਾ 84 ਦੀ ਝੋਟੀ ਦੇ ਦਾਂਗੇ,
ਵਿਖਾਓ ਯਾਰਾ। ਤੇ 84,000 ਦੀ ਹਾਂ ਨਾ ਝੋਟੀ ਦੇਣੀ ਆ,
84 ਦੀ।
ਪਰ ਝੋਟੀ ਜਿਹੜਾ ਵੀ ਵੀਰ ਭਰਾ ਲੈ ਗਿਆ ਨਾ ਕਿੱਲੇ ਤੇ ਬੱਝੀ ਵੀ ਝੋਟੀ ਜਾਪਣੀ ਵੀ ਠੀਕ ਜਾਨਵਰ ਰੱਖਿਆ ਆ, ਐਡੀ ਜ਼ਿਆਦਾ ਚੰਗੀ
ਬਹੁਤ ਵਧੀਆ ਨਸਲ। ਤੇ ਵੇਖੋ, ਠੀਕ ਹੈ ਬਾਈ ਜੀ, ਠੀਕ ਹੈ। ਬਹੁਤ 84,000 ਦੀ ਹਾਂ ਨਾ ਹੀ, ਤੇ ਵੀ 4-5 ਦਿਨ ਹੀ ਖੜਨੇ ਇਹਨੇ, ਤਿਆਰ ਇਹ ਵੀ
ਦੇਣ ਲੈਣ ਹੋਊ।
ਹਾਂਜੀ ਹਾਂਜੀ,
ਆ ਪੂਰੀ। 4-5, 84,000 ਦੀ ਹਾਂ ਨਾ। ਠੀਕ ਹੈ ਬਾਈ।
ਹਾਂ ਨਾ ਝੋਟੀ ਦੇ ਦਾਂਗੇ ਜਿਹੜੀ ਗੱਲ ਦੇਣ ਲੈਣ।
ਠੀਕ।
ਚੱਲ ਪੁੱਤ, ਇਹ
ਬਾਕੀ ਗਾੜੀ ਵੀਰ ਜੀ ਆ ਗਈ ਸੂਈ ਆ ਤਾਜੀ ਝੋਟੀ, ਦੂਜਾ ਸੂਆ।
ਤਾਜੀ ਸੂਈ, ਕਿੱਥੇ ਇਹਦਾ ਬੱਚਾ?
ਕੱਟੀ ਮਗਰ।
ਉਹ ਕੱਟੀ ਹੋਈ,
ਆ ਜੀ।
ਹਾਂ, ਕੱਟੀ ਜੇ, ਕੱਟੀ ਨੀਲੀ ਦੀ ਕੱਟੀ ਮਗਰ ਨੀਲੀ ਦੀ।
ਕੱਟੀ ਮਗਰ ਨੀਲੀ ਦੀ ਕੱਟੀ ਮਗਰ।
ਠੀਕ।
ਤੇ ਥਣ ਵੇਖੋ ਇਹਨੂੰ ਕਿਹੜਾ ਲੱਗਾ ਸੁੰਬਾ
ਸੰਭਾ ਥਾਣਾ
ਅਸਲ, ਬਹੁਤ ਜ਼ਿਆਦਾ ਕੁਆਲਿਟੀ ਵਾਲੀ ਬਾਡੀ ਬੂਡੀ ਪੁੱਠਾ ਪੁੱਠਾ ਉਤੋਂ ਬੜਾ ਝੋਟੀ,
ਵੇਖੋ, ਕੁਆਲਿਟੀ ਚੈੱਕ ਕਰੋ। ਠੀਕ ਹੈ ਬਾਈ, ਖਿੱਚੋ ਖਿੱਚੋ, ਲੈ ਜਾਓ।
ਆ ਆ ਪੁੱਤ, ਦੂਜਾ ਸੂਆ ਜੇ।
ਦੂਜਾ ਸੂਆ ਝੋਟੀ ਬਹੁਤ ਸੋਹਣੀ, ਲੈ ਜਾਓ।
ਨਿੱਕੀ ਨਿੱਕੀ ਸਿੰਗੀ ਲੱਗੀ ਵੇਖੋ ਜੀ ਇਹਦੀ।
ਮਹਾ ਚੱਲ ਮਾਰੋ ਮਾਰੋ, ਵੇਖੋ ਸਿੰਗੀ ਸੁੰਗੀ ਚੈੱਕ ਕਰੋ।
ਹਾਂਜੀ, ਨਿੱਕੀ ਨਿੱਕੀ ਸਿੰਗੀ ਲੱਗੀ ਜੇ।
ਬਹੁਤ ਜ਼ਿਆਦਾ ਚੰਗੀ ਵੀਰ ਝੋਟੀ।
ਲੈ ਆਇਆ ਕਰਾਂ, ਫੇਰ ਘੁਮਾ ਦਿਓ, ਘੁਮਾ ਦਿਓ, ਤੋਰ ਵਿਖਾ ਦਿਓ ਇੱਕ
ਲਓ ਵੀ, ਖਾਣ ਤੁਹਾਨੂੰ ਖਾਓ ਵੀ ਜੀ। ਥਾਂ ਕਿੱਦਾਂ ਲੱਗਾ ਵੇਖ ਤੇ ਵਿਰਲਾ।
ਥਾਣ ਵਿਖਾ ਦਿੰਦਾ। ਵੇਖ ਵੇਖੋ ਹੀ ਕੋ ਮਾੜੀ ਜਿਹੀ, ਮਾੜੀ ਜਿਹੀ।
ਦੇਖੋ ਤੋਰ ਤਾਰ ਦੇਖੋ ਚੈੱਕ, ਪੂਰੀ ਵਧੀਆ।
ਪਰ ਜਿਹੜਾ ਵੀਰ ਇਹਨੂੰ ਝੋਟੀ ਨੂੰ ਥਣ ਲੱਗਾ ਨਾ, ਕੋਈ ਸੱਤਵੇਂ ਅੱਠਵੇਂ ਸੂਏ ਜਾ ਕੇ ਮੈਨੂੰ
ਹਾਂਜੀ,
ਆਹ ਵੇਖੋ
ਲੱਗਦਾ।
ਸਹੀ ਗੱਲ ਜੇ ਭਾਜੀ, ਬਿਲਕੁਲ ਸਹੀ ਗੱਲ ਜੇ।
ਵੀਰੇ, ਖਾਓ ਇੱਧਰ ਵੇਖੋ, ਵਿਰਲਾ ਥਣ ਲੱਗਾ। ਥਣ ਵੇਖੋ ਕਿੱਦਾਂ ਲੱਗਾ, ਵਿਰਲਾ ਵਿਰਲਾ ਲੱਗਾ ਥਣ ਵੇਖੋ।
ਵੇਖੋ ਥਾਂ ਆਹ ਗੱਲ ਬਾਤ ਸਰਾ ਐ ਉਂਗਲ ਉਂਗਲ ਜਿੰਨਾ ਥਾਂ ਸਿੱਧਾ,
ਥੱਲੇ ਤਲੀ ਰੱਖ ਕੇ ਵੇਖੇ, ਚਾਰੇ ਬਰਾਬਰ ਥਾਂ।
ਬਰਾਬਰ ਬਿਲਕੁਲ ਸਿਰਾ।
ਚਾਰੇ ਬਰਾਬਰ ਹੈ ਸਰਾ।
ਸਿਰਾ ਲੱਗਾ ਸਿਰਾ
ਬਾਬੇ ਨੇ ਗੱਲਾਂ ਜਾਂਦੀਆਂ ਕਾਪੀ ਤੇ ਲਿਖੀਆਂ, ਪੜ੍ਹ ਪੜ੍ਹ ਆਉਂਦਾ।
ਸਹੀ ਗੱਲ।
ਪੁਰਾਣੇ ਤਜਰਬੇ ਹਨ।
ਇਹ ਫਿਰ ਖਿਡਾਰੀ ਪੁਰਾਣੇ ਖੋਂਗੇ ਆ। ਤੇ ਕੀ ਮੁੱਲ ਬਾਈ ਜੀ ਇਹਦਾ?
ਮੁੱਲ ਦੇਣ ਲੈਣ ਹੋਊਗਾ, ਪਰ ਝੋਟੀ ਨਾ ਵੀ ਠੰਡੀ ਨਹੀਂ ਆ ਹੱਦੋਂ ਵੱਧ, ਬਹੁਤ ਜ਼ਿਆਦਾ ਝੋਟੀ ਠੰਡੀ ਤੇਰੀ
ਆਹ ਗੱਲ ਬਾਈ, ਠੀਕ ਹੈ ਬਾਈ, ਠੀਕ, ਵਧੀਆ ਸਾਫ।
ਕੁਆਲਿਟੀ ਵਾਲੀ।
ਤੇ ਕੀ ਮੁੱਲ ਬਾਈ ਜੀ ਫਿਰ?
ਮੁੱਲ ਵੀ ਦੇਣ ਲੈਣ ਹੋਊਗਾ 80,000 ਦੀ ਝੋਟੀ ਦਵਾਂਗੇ।
ਹਾਂ, 80,000 ਦੀ,
ਹਾਂ, 80,000
ਹਜ਼ਾਰ ਹੀ ਛੋੜ ਬਸ।
ਹਜ਼ਾਰ ਛੋੜ,
ਹਾਂ
ਹਜ਼ਾਰ ਛੋੜ 80,000 ਦੀ ਦੇਣ ਲੈਣ।
80,000 ਦੀ ਝੋਟੀ। ਹਾਂ ਨਾ ਏਡੀ ਵੱਡੀ ਝੋਟੀ, ਤਾਜੀ ਸੂਈ।
ਹਜ਼ਾਰ ਛੋੜ।
ਤੇ ਆ ਜੇ ਬੱਚਾ ਇਹਦਾ ਮਗਰ
ਇਹ ਕੱਟੀ ਹੈ ਮਗਰ।
ਇਹ ਵੀਰ ਜੇ ਰੇਟ ਜਾਇਜ਼ ਆ ਨਾ, ਫੇਰ ਹੀ ਦੂਜੇ ਦਿਨ ਪੰਜ ਵਿਕਣ ਦੀਆਂ।
ਕੱਟੀ। ਹਾਂਜੀ ਠੀਕ, ਸਹੀ ਗੱਲ ਹੈ।
ਜਿਹੜੀ ਗੱਲ
ਕੱਟੀ ਚੰਗੀ ਤਰ੍ਹਾਂ ਵਿਖਾ, ਕਰੀ ਜਾਂਦੀ ਆ। ਆ ਜੇ ਕੱਟੀ,
ਅੱਠਾਂ ਦਿਨਾਂ ਦਾ ਸੂਆ ਆ।
ਕੱਟੀ ਕਿਉਂ ਨਹੀਂ ਦੀਦੀ?
ਵਧੀਆ ਕੱਟੀ ਬੱਚਾ।
ਆ ਜਾਓ ਅੱਗੇ ਵੀ ਜਾਓ।
ਤੇ
ਬੋਲੀ ਆ ਗਈ।
ਆ ਗਈ ਆ ਗਈ।
80,000 ਜੋ 1000 ਰੁਪਿਆ ਛੋੜ, ਵਧੀਆ ਝੋਟੀ, ਥਣ ਥੁਣ ਚੰਗਾ ਲੱਗਾ ਵੇਖੋ।
ਪਿਛਲੀ ਵੀਰ ਪਿਛਲੀ ਵਾਰ ਮਹੀਂ ਪਾਈ ਬੇੜਾ ਮੱਝ, ਤੇ ਮਹੀਂ ਦਾ ਇੰਨਾ ਫੋਨ ਆਇਆ ਹੱਦੋਂ ਵੱਧ, ਤੇ ਹੁਣ ਕੈਂਟਰ ਲਿਆਂਦਾ ਬੂਰਾ
ਹਾਂਜੀ, ਬੇੜਾ ਮੱਝ ਬੂਰਾ ਕੈਂਟਰ ਆ ਗਿਆ।
ਕੈਂਟਰ ਕੈਂਟਰ ਕੈਂਟਰ
ਕੈਂਟਰ ਜਿਹੜਾ ਬੂਰਾ ਬੂਰੀ ਮਹੀਂ ਜਿਹੜਾ ਲੈ ਗਿਆ ਨਾ, ਰਿਕਾਰਡ ਭੰਨਣ ਵਾਲੀ ਆ।
ਠੀਕ ਜੀ,
ਚਲੋ ਜੀ।
ਹਾਂਜੀ
ਸੂਆ ਵੀਰ ਕੋਈ ਲਾ ਲੇ ਚੌਥਾ ਤੇ ਕੋਈ ਲਾ ਲੇ ਪੰਜਵਾਂ, ਭਾਵੇਂ ਕੋਈ ਲਾ ਲੇ ਦਸਵਾਂ, ਪਰ ਮਹੀਂ ਕੋ ਦੁੱਧ 14 ਕਿਲੋ ਜੇ,
ਹਾਂ ਠੀਕ ਆ। ਦੁੱਧ 14 ਕਿਲੋ, ਵੱਡਾ ਕੈਂਟਰ ਆ ਗਿਆ ਐਰਕਾਂ।
ਦੁੱਧ 14 ਕਿਲੋ। ਤੇ ਥਣ ਵੇਖ ਲਓ ਕੀ ਲੱਗਾ, ਲਾਟੂ
ਲਾਟੂ ਥਣ, ਲਾਟੂ ਥਣ, ਨਵਾਂ ਥਣ ਆਇਆ ਅੱਜ,
ਨਵਾਂ ਥਣ ਆ ਗਿਆ।
ਲਾਟੂ ਥਣ ਲੱਗਾ ਤੇ
ਲਾਟੂ ਥਣ। ਖਿਲਾਰੋ ਬਾਈ ਜਰਾ ਇਹਦੇ ਖੂਬੀਆਂ ਦੀਆਂ ਖੂਬੀਆਂ ਗਿਣਾਓ, ਇਹਨੇ ਖੂਬੀਆਂ ਗਿਣਾਓ ਹੁਣ।
ਖਾਓ ਜੀ ਥੱਲੇ ਜ਼ਮੀਨ ਨੂੰ ਲੱਗਣ ਡਿਆ ਵੇਖੋ, ਲੈ ਥਣ ਗੋਭੀਆਂ ਵੇਖੋ ਜੀ।
ਬੋਰੀ ਨੀਲੀ ਖੂਬੀਆਂ ਜੇ ਗਣਾਈਏ ਨਾ, ਤੇ ਜਿਹੜਾ ਇਹਨੂੰ ਚਵਾ ਲੱਗਾ ਨਾ, ਉਹ ਬੰਬੀ ਨੀ ਇਹਦਾ ਮੁਕਾਬਲਾ ਕਰ ਸਕਦੀ।
ਠੀਕ ਹੈ, ਹਾਂਜੀ ਹਾਂ, ਮੈਂ ਵੀ ਕਮਾਲ ਕਰ ਸਕਦੀ ਤੇ ਵਧੀਆ
ਵੇਖੋ ਬੱਗੀ ਨਾਸ
ਬਾਕੀ ਨਾਸ ਤੇ
ਬੱਗੀ ਨਾਸ
ਸਾਡੇ ਕੋਲ ਹਰ ਵੇਲੇ ਕੋਈ ਨਾ ਕੋਈ ਵੈਰਾਈਟੀ ਆਉਂਦੀ ਹੈ ਜੀ,
ਬੋਰੀ
ਆਉਂਦੀ ਆਉਂਦੀ ਹਰ ਵੇਲੇ।
ਵਧੀਆ ਤੋਂ ਵਧੀਆ ਜੀ।
ਰਵੈੜੀ ਆਉਂਦੀ। ਕਿਉਂ ਬੋਲ ਬਾਈ?
ਹਾਂਜੀ, ਵਧੀਆ ਵਧੀਆ।
ਠੰਡੀ ਤੇਰੀ, ਦੰਦ ਦੁੰਦ ਦੰਦ ਕਵਾੜਾ ਪੂਰਾ ਕਾਇਮ,
ਠੀਕ ਹੈ, ਠੀਕ। ਦੰਦ ਦੁੰਦ ਪੂਰੇ ਕਾਇਮ ਐਨ, ਕੋਈ
ਹਾਂ ਸਭ ਕੁਛ ਕੇ
ਪੂਰੇ ਕਾਇਮ।
ਡਿੱਗੇ ਆ।
ਨਹੀਂ ਨਹੀਂ ਦਿਲਾਂ ਵਾਲੀ ਪੂਰੀ ਜੇ।
ਤਿਲਾਂ ਵਾਲੀ ਬੂਰੀ। ਤੇ ਮਗਰ ਬੱਚਾ ਕੀ ਇਹਦੇ?
ਤੇ ਮੈਂ ਚੰਗੀ ਧੱਕੜਿਆ ਵੇ
ਇਹ ਮੈਂ ਕੱਟੀ ਜੇ ਪੂਰੀ।
ਇਹਦੇ ਬੱਚੇ ਲੈਣ ਹੀ ਵਾਲੇ, ਰਿਕਾਰਡ ਵਾਲੀ ਮੱਝ, ਦੁੱਧ ਬੜਾ।
ਮਗਰ ਕੱਟੀ ਬੂਰੀ ਆ, ਬੂਰੀ ਨੀਲੀ ਰਾਵੀ ਕੱਟੀ ਤੇ
ਵੇਖੋ ਤੇ ਪੂਰੀ ਵਧੀਆ ਤੁਰਦੀ ਐ ਇਹ, ਪੂਰੀ ਜਾਨ ਜਿਹਾ ਮੱਝ।
ਪੂਰਾ ਥੱਬਾ ਪਾਇਆ ਥੱਲੇ ਮਹੀਂ ਨੇ।
ਆਹ ਥੱਬਾ ਪੂਰਾ ਪਾਇਆ। ਆਹ ਤੇ ਕੱਟੀ ਮਗਰ, ਕੱਟੀ ਤੇ ਐਨ ਯਾਰੇ ਵਾਲੀ ਆ। ਤੇ ਦੇਖੋ ਚਿੱਟੀਆਂ ਅੱਖਾਂ, ਨੀਲੀਆਂ ਅੱਖਾਂ ਵਿੱਚ।
ਕੱਟੀ ਪੂਰੀ ਕੱਟੀ ਚੰਗੇ ਟੀਕੇ ਲਵਾਈ, ਚੰਗਾ ਟੀਕਾ ਲਵਾਇਆ ਨਾ।
ਦੇਖੋ ਕੱਟੀ, ਕੱਟੀ ਬਹੁਤ ਸੋਹਣੀ ਭਾਈ, ਕੱਟੀ ਮਗਰ ਪਾਲਣੀ ਵਾਲੀ ਕੱਟੀ ਆ। ਪੂਛ ਪਾਈ ਕਿਉਂ ਬਾਬਾ ਜੀ? ਕੱਟੀ ਵਿਖਾ ਦਈਏ।
ਪਰ ਹਰ ਇੱਕ ਗੱਲ ਮੈਂ ਦੇ ਵਿੱਚ ਪੂਰੀ ਆ ਵੀਰ ਜੀ, ਐਡੀ ਜ਼ਿਆਦਾ ਜ਼ਬਰ ਹੈ ਕੱਟੀ।
ਸੋਹਣੀ ਕੱਟੀ, ਪੂਰੀ ਕੱਟੀ ਵਧੀਆ। ਟੀਕਾ ਟੂਕਾ ਚੰਗਾ ਲਵਾਇਆ ਨਾ ਭਾਈ ਜੀ?
ਸਿਰਫ 10 ਦਿਨਾਂ ਦਾ ਸੂਆ ਆ, ਪਿਓਰ ਨੀਲੀ ਪੂਰੀ ਕੱਟੀ ਆ ਅਸਲ।
ਠੀਕ ਜੀ, ਹਾਂ ਦੇਖੋ
ਵੇਖੋ ਵੀਰ ਜੀ,
ਆਵੇ ਅੱਖਾਂ ਅੱਖਾਂ ਬਿਲਕੁਲ ਬਰਾਬਰ ਚਿੱਟੀਆਂ।
ਥਣ ਵੀ ਜੀ ਲਾਲ ਜੇ। ਵੇਖ ਲਓ ਐ।
ਠੀਕ ਹੈ। ਥਾਂ ਕੱਟੀ ਵਿਖਾਉਣੀ ਹੈ, ਕੱਟੀ ਪੂਰੀ ਨਸਲ ਦੀ ਜੀ।
ਥਣ ਲਾਲ ਜੇ।
ਠੀਕ ਜੀ।
ਥਣ ਲਾਲ ਜੇ।
ਉਹਨਾਂ ਨਿਆਣੇ ਫੋਨ ਕਰਦੇ ਸੀ, ਬਾਬਾ ਜੀ ਕੀ ਦਿੱਤਾ?
ਗਾੜੀ
ਅਹਾਂ ਕੱਟੀ ਜਾਂਦੇ, ਕੱਟੀ ਦਿੰਦੇ, ਮੈਂ ਨਹੀਂ ਦੇਣੀ।
ਠੀਕ ਜੀ।
ਗਾੜੀ ਸੂਲ ਤੇ ਨਿਸ਼ਾਨ ਕੱਟੀ ਦੇ ਵੀ ਪਿਓਰ ਆ ਕੱਟੀ ਗਾੜੀ,
ਆ ਵੇਖੋ ਬੱਗੀ ਨਾਸ।
ਠੀਕ ਹੈ।
ਮੱਗੀ ਨਾਲ ਸਾਰੀ ਪਿਓਰ ਆ।
ਠੀਕ ਹੈ।
ਤੇ ਮਹੀਂ ਦਾ ਦੇਣ ਲੈਣ ਮੁੱਲ ਹੋਊਗਾ
ਦੇਣ ਲੈਣ ਮੁੱਲ 14
ਨਿਗਾਹ ਜਾਏ, ਨਿਗਾਹ ਜਾਏ,
ਨਿਗਾਹ ਜਿਹਾ
ਕਿਲੋ ਪੱਕਾ ਦੁੱਧ ਤੇ ਵੱਡਾ ਟੈਂਕਰ ਆ ਗਿਆ ਜੀ,
ਨਿਗਾਹ ਜਾਏ।
ਵੱਡਾ ਟੈਂਕਰ ਤੇ ਦੁੱਧ ਵਾਲੀ ਕੈਂਡੀ ਆ ਗਏ।
ਦੁੱਧ ਵਾਲੀ ਘੰਟੀ।
ਹਾਂ, ਨਿਗਾਹ ਜਾਏ।
ਇਹ ਨਾ
ਤੇ ਸੂਆ ਬਾਈ ਨੇ ਕਹਿ ਦਿੱਤਾ ਜੋ ਮਰਜ਼ੀ ਨੇ ਲਾਉਣਾ ਲਈ ਜਾਵੇ।
ਜਿਹਦੇ ਵਿੱਚੋਂ ਗੁਲਾਬੀ ਰੰਗ ਦਾ ਇੱਕ 100 ਦਾ ਨੋਟ ਛੋਟ ਹੋਣੀ ਆ 66,000 ਚ, 66,000।
66,000। ਠੀਕ ਜੀ, 66,000 ਹਾਂ ਨਾ ਜੀ।
ਹਾਂ ਨਾ ਹੀ ਹੋਊ ਦੇਣ ਲੈਣ
ਠੀਕ ਜੀ। ਦੇਣ ਲੈਣ 66,000 ਦੇ ਵਿੱਚ।
66,000 ਦਾ ਦੇਣ ਲੈਣ ਹੋਊਗਾ ਜਿਹੜੀ ਗੱਲ।
ਠੀਕ ਠੀਕ ਜੀ।
6000।
ਹਾਂਜੀ।
66,000 ਦੀ ਦੇਣ ਲੈਣ ਮੈਂ ਦਵਾਂਗਾ ਵੀਰ ਜੀ, ਜਿਹੜੀ ਦੇ ਦੇਣੀ।
ਓ ਠੀਕ ਹੈ ਬਾਈ ਜੀ।
ਗਾੜੀ ਵਿੱਚ ਆ ਗਈ।
ਠੀਕ ਠੀਕ।
ਬਾਕੀ ਗਾੜੀ ਵੀਰ ਜੀ ਝੋਟੀ ਚੰਗੀ ਸੂਈ ਆ,
66,000 ਦੀ ਹਾਂ ਲੈਣ ਦੇਣ ਕਰਨੀ ਆ। ਵਧੀਆ ਮੱਝ, ਵੱਡੀ ਮੱਝ, ਟੈਂਕਰ ਬਹੁਤ ਸੋਹਣੀ।
ਤੁਹਾਡੀ ਪਹਿਲਾਂ ਆ ਗਈ ਵੀਰ ਜੀ ਪਲਾਉਣ, ਪਹਿਲਾ ਸੂਆ ਪਲਾਉਣ ਕੱਟੀ ਆ ਗਈ ਜੀ।
ਠੀਕ ਹੈ। ਠੀਕ ਹੈ।
ਪਹਿਲਾਂ ਝੋਟੀ ਸੂਈ ਆ ਵੀਰ ਜੀ।
ਠੀਕ ਹੈ।
ਹਾਂਜੀ,
ਪਲਾਉਣ ਝੋਟੀ ਵੀਰ ਜੀ ਪਹਿਲਾ ਸੂਆ ਜੀ।
ਠੀਕ ਬਾਈ ਜੀ।
ਹਾਂਜੀ,
ਮਗਰ
ਗਾਂਹ ਹੁਣ।
ਆ ਜਾਓ, ਆ ਜਾਓ।
ਵੀ ਕੱਟੀ
ਮਗਰ ਕੱਟੀ ਇਹਦੇ ਲੋਹੀ ਕੱਟੀ ਦੇ।
ਠੀਕ ਹੈ ਬਾਈ ਜੀ।
ਆ ਵੀ ਲੋਹੀ ਤੇ ਮਗਰ ਕੱਟੀ ਵੀ ਲੋਹੀ ਜੀ।
ਲੋਹੀ ਝੋਟੀ ਆ ਗਈ ਹੈ। ਕਿੰਨਵਾਂ ਸੂਆ ਬਾਈ ਜੀ?
ਪਹਿਲਾ
ਪਹਿਲਾ ਸੂਆ ਝੋਟੀ, ਬਹੁਤ ਸੋਹਣੀ।
ਪਹਿਲਾਂ,
8 ਕਿਲੋ ਦੁੱਧ ਜੇ।
ਤੁਰੋ ਤੁਰੋ, ਲੰਬ ਖਿੱਚੋ ਲੰਮੀ।
ਤਾਜੀ ਸੂਈ ਆ ਬਿਲਕੁਲ, ਨਾੜੂ ਗਿੱਲਾ ਨਾਲ ਆ ਬੱਚੇ ਦਾ, ਬਿਲਕੁਲ ਤਾਜੀ।
ਹਾਂਜੀ। ਤਾਜੀ ਸੂਈ ਝੋਟੀ ਲੋਹੀ ਆ ਗਈ ਆ।
ਦੇਖੋ ਵੀਰ ਜੀ, ਆ ਵੇਖੋ ਕੱਟੀ ਵੇਖੋ ਤੇ ਲੋਹੀ ਕੱਟੀ ਜੇ, ਲੋਹੀ ਝੋਟੀ ਜੇ।
ਵੇਖੋ ਯਾਰਾ, ਵਧੀਆ ਲੋਹੀ ਝੋਟੀ, ਲੋਹੀ ਕੱਟੀ ਆ ਤੇ ਠੰਡੀ ਆ।
ਤੇ ਮਗਰ ਵੀ ਕੱਟੀ ਜੇ। ਆ ਵੇਖੋ,
ਆਹ ਖੂਬੀਆਂ ਪੂਰੀਆਂ ਤੁਹਾਡੇ ਵਿੱਚ। ਵੇਖੋ ਗੱਲਬਾਤ ਸਰਾ ਮੂੰਹੋਂ ਛਿੱਗੀ।
ਅਜੇ ਹੈ ਵੀ ਛਿੱਗੀ ਦੇ ਮੂੰਹ ਛੇ ਦੰਦ ਜੀ।
ਖਿੱਚੋ ਬਾਈ ਜੀ
ਲਓ ਵੀਰ ਜੀ, ਥਣ ਤੋਂ ਬਹੁਤ ਕੱਢਿਆ ਝੋਟੀ ਵੀ ਥਣ ਕੱਢਿਆ ਪਹਿਲਾਂ ਨੇ, ਇੰਨਾ ਥਣ ਲੰਗਾ ਕੱਢਦਾ ਹੀ ਨਹੀਂ ਹੁੰਦਾ।
ਥਣ ਲਾਇਓ। ਹਾਂਜੀ ਹਾਂਜੀ, ਸਹੀ ਗੱਲ ਜੀ। ਪਹਿਲਾਂ ਝੋਟੀ ਨੇ ਥਣ ਬੜਾ ਵਧੀਆ ਕੱਢਿਆ।
ਅੱਜ ਨਵਾਂ ਕੱਟੀਆਂ ਜੇ ਇੱਡੇ ਕੋਲੇ ਤੇ ਨਵਾਂ ਕੱਟੀਆਂ ਤੇ ਨਵਾਂ ਨਵਾਂ ਕੱਟੀਆਂ। ਆ ਕੱਟੀ ਬਹੁਤ ਵੀਰ ਗਾੜੀ ਆ ਬੱਚਾ ਵੀਰ ਜੀ
ਕਿਹੜੀ ਕੱਟੀ ਹੈ?
ਆਓ ਜਾਓ ਕੱਟੀ, ਬਿਲਕੁਲ ਤਾਜ਼ੀਆਂ ਮਈਆਂ ਵੀਰ ਜਿਹੜੀਆਂ ਸੂਈਆਂ ਨਾ, ਬਿਲਕੁਲ ਤਾਜ਼ੀਆਂ,
ਵਿਖਾਓ। ਕੱਟੀ ਵੀ ਲੋਹੀ ਜੇ, ਕੱਟੀ ਵੀ ਲੋਹੀ ਜੇ।
ਠੀਕ ਹੈ।
ਕੱਟੀ ਲੋਈ
ਕੱਟੀ ਪੂਰੀ ਗੁੰਦੀ ਦਿੱਤੀ ਹੈ ਤੇ ਵਧੀਆ ਕੱਟੀ।
ਪੂਰੀ ਗੁੰਦੀ ਦੁੱਧ ਛੱਡਿਆ ਇਹ ਪੰਜ ਦੋ 10 ਦਿਨ ਪੀਤਾ, 8-10 ਦਿਨ ਹੀ ਤੇ ਚਲੋ
ਤੱਕੜੇ
ਠੀਕ ਹੈ।
ਚੰਗਾ ਦੁੱਧ ਪੀਤਾ।
ਤਕੜ ਕੱਢੀ ਆਈ ਮਗਰ ਲੋਹੀ।
ਬਿਲਕੁਲ ਜਾਇਜ਼ ਵੀਰ ਦੇਣ ਲੈਣ ਜਿਹੜਾ ਝੋਟੀ ਦਾ ਮੁੱਲ ਹੋਣਾ ਆ, ਮੁੱਲ ਕਰੀਏ 70 ਹਾਂ ਨਾ 68 ਦੀ ਦੇ ਦਾਂਗੇ, 68 ਦੀ,
ਹਾਂਜੀ। 68 ਦੀ ਤੇ ਕੀ ਬਾਈ ਜੀ?
ਯਾਰ ਹੀ ਛੋੜ
ਯਾਰ 67,000 ਦੀ ਝੋਟੀ।
67 ਦੀ ਦੇ ਦਾਂਗੇ।
ਬਾਈ ਕਹਿੰਦਾ ਪਹਿਲਾਂ ਹੀ ਝੋਟੀ ਦੇ ਥਣ ਥੁਣ ਵਿਖਾਈਏ ਪਹਿਲਾਂ।
ਆ ਵੇਖੋ ਇੱਥੇ ਚੜਾ ਖਾਓ ਇੱਥੇ ਖਾਓ, ਇੱਥੇ ਖਾਓ ਥਣ ਵੇਖੋ, ਥਣ ਕੀ ਲੱਗਾ ਪਹਿਲਾਂ ਨੂੰ ਵੀਰ ਜੀ।
ਵੇਖੋ, ਪਹਿਲਾਂ ਹੀ ਝੋਟੀ ਐਡਾ ਥਣ ਨਹੀਂ ਹੁੰਦਾ। ਤੇ ਵੇਖੋ ਵੇਖੋ ਥਣ ਲਗਾ।
ਨਹੀਂ ਲੱਗਦਾ ਯਾਰ ਥਣ ਨਹੀਂ ਲੱਗਦਾ।
ਸਹੀ ਗੱਲ ਭਾਈ, ਸਹੀ ਗੱਲ ਜੀ, ਬਿਲਕੁਲ ਸਹੀ ਗੱਲ।
ਹਾਂਜੀ, ਇਹ ਵੀ ਜੀ ਪੰਜ ਪਸ਼ੂ ਜੇ।
ਹਾਂ ਨਾ ਭਾਈ ਕਹਿੰਦਾ ਦੇ ਦਾਂਗੇ। ਪੰਜ ਪਸ਼ੂ ਬਾਈ ਕੋਲ ਬਹੁਤ ਸੋਹਣੇ। ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰੋ ਤੇ ਵਧੀਆ।
ਪਿਆਰ ਹੋਇਆ ਕਰੋ, ਪਿਆਰ
ਤੇ ਨੀਲੀ ਢਾਲੀ ਬੂਰੀ ਲੋਹੀ।
ਵੱਧ ਤੋਂ ਵੱਧ ਲਾਈਕ ਕਮੈਂਟ ਸ਼ੇਅਰ ਕਰਿਆ ਕਰੋ ਚੈਨਲ ਨੂੰ, ਬਹੁਤ ਚੰਗਾ ਮਾਲ ਹੈ, ਸਾਫ ਸੁਥਰਾ,
ਹਾਂਜੀ। ਠੀਕ ਹੈ ਬਾਈ ਜੀ।
ਪਿਆਰ ਪਿਆਰ ਕਰੋ, ਪਿਆਰ ਜੀ। ਵੇਖੋ ਜੀ
ਬਹੁਤ ਜ਼ਿਆਦਾ ਜ਼ਬਰ ਆ ਵੀਰ ਮਹੀਂ ਆ ਦੇ।
ਠੀਕ ਹੈ ਬਾਈ ਜੀ।
ਕੱਲੀ ਮਹੀਂ ਘਰ ਬੰਦਿਆਂ ਰੱਖੀ, ਦੁੱਧ ਪਹਿਲਾਂ ਨੇ 12-13 ਕਿਲੋ ਝੋਟੀ ਨੇ ਚਵਾਇਆ,
ਦੂਜੇ
ਠੀਕ ਹੈ, ਠੀਕ ਜੀ।
ਬਹੁਤ ਜ਼ਿਆਦਾ ਚੰਗੀ, ਦੂਜਾ ਸੂਆ ਸੂਣੀ ਹੈ।
ਨੂੰ ਸੁਣਾ।
ਦੂਜਾ ਸੂਆ ਸੁਣੀ।
ਹਾਂਜੀ ਹਾਂਜੀ,
ਠੀਕ ਬਾਈ ਜੀ।
ਬਾਬਾ ਯਾਰ।
ਚਲੋ ਬਾਈ ਜੀ,
ਅਰੇ।
ਬਾਕੀ ਫੋਨ ਨੰਬਰ ਵੀਰ ਜੀ ਆਪਣਾ ਹੈਗਾ 8427407053।
ਹੋਰ ਠੀਕ ਠਾਕ? ਹਾਂਜੀ।
ਨਾਮ ਮਾਣਾ ਤੇ ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਠੀਕ ਹੈ। ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰੋ।
ਪਿਆਰ ਦਿਆ ਕਰੋ ਪਿਆਰ।
ਠੀਕ ਹੈ ਬਾਈ ਸਰ।